ਇੱਕ ਆਮ ਜਿਹਾ ਸਧਾਰਨ ਵਿਅਕਤੀ ਜਸਪਾਲ ਸਿੰਘ ਪਾਲਾ ਇੱਕ ਕਰਿਆਨੇ ਦੀ ਨਿੱਕੀ ਜਿਹੀ ਦੁਕਾਨ ਤੋਂ ਕੰਮ ਸ਼ੁਰੂ ਕੀਤਾ। ਹੌਲੀ-ਹੌਲੀ ਸ਼ਰਾਬ ਦੇ ਠੇਕਿਆਂ ਦੇ ਕਾਰੋਬਾਰ 'ਚ ਕਿਸਮਤ ਅਜ਼ਮਾਈ ਤਾਂ ਜਿਵੇਂ ਕੁਬੇਰ ਦਾ ਖਜ਼ਾਨਾ ਮਿਲ ਗਿਆ ਹੋਵੇ। ਦਿਨਾਂ 'ਚ ਹੀ ਪੈਸੇ ਦਾ ਅੰਬਾਰ ਲੱਗ ਗਏ। ਐਸਾ ਭੇਤ ਆਇਆ ਇਸ ਕਾਰੋਬਾਰ 'ਚ ਕਿ 5-7 ਸਾਲਾਂ 'ਚ ਇਹ ਪਿੰਡ ਦਾ ਹੀ ਨਹੀਂ, ਇਲਾਕੇ ਦੇ ਵੱਡੇ ਧਨਾਢਿਆਂ ਵਿੱਚ ਗਿਣਿਆ ਜਾਣ ਲੱਗਾ। ਅੱਜ ਸ਼ਹਿਰ ਵਿੱਚ ਸਭ ਤੋਂ ਵੱਡਾ ਬੰਗਲਾ ਪਾਲੇ ਦਾ ਸੀ। ਲਗਜ਼ਰੀ ਗੱਡੀਆਂ, ਘਰ, ਹਰ ਐਸ਼ੋ-ਆਰਾਮ ਦਾ ਸਮਾਨ ਫੋਰਨ ਤੋਂ ਇੰਪੋਰਟ ਕੀਤਾ ਗਿਆ ਸੀ। ਹੁਣ ਕਾਮਯਾਬੀ ਦਾ ਇਹ ਆਲਮ ਸੀ ਕਿ ਸਰਪੰਚ, ਐਮਐਲਏ, ਐਮਪੀ ਨਹੀਂ, ਸਾਰੇ ਵੀਆਈਪੀ ਲੋਕ ਪਾਲੇ ਦੇ ਇਸ਼ਾਰਿਆਂ 'ਤੇ ਨੱਚਦੇ। ਪਾਲੇ ਨੇ ਆਪਣੀ ਇਕਲੌਤੀ ਬੇਟੀ ਦਾ ਵਿਆਹ ਰੱਖਿਆ। ਸ਼ਾਨਦਾਰ ਘਰ ਹੋਣ ਦੇ ਬਾਵਜੂਦ ਸ਼ਹਿਰ ਦਾ ਸਭ ਤੋਂ ਵੱਡਾ ਰਿਜ਼ੋਰਟ ਬੁੱਕ ਕੀਤਾ। ਡੈਕੋਰੇਸ਼ਨ, ਵੇਟਰਾਂ ਦਾ ਖਰਚਾ ਮਿਲਾ, ਜੀਐਸਟੀ ਪਾ ਲਾ ਕੇ 4 ਲੱਖ ਗੱਲ ਮੁੱਕੀ। 1500 ਬੰਦਿਆਂ ਦੇ ਅਰੇਂਜਮੈਂਟ ਤੇ ਕੈਟਰਿੰਗ ਦਾ ਕੁੱਲ ਖਰਚਾ 23 ਲੱਖ ਕੁ ਦਾ ਅਨੁਮਾਨ ਲਾਇਆ ਗਿਆ। ਸਿਆਣੇ ਕਹਿੰਦੇ ਨੇ ਕਿ ਮਿਥਿਆ ਹੋਇਆ ਦਿਨ ਬੜੀ ਜਲਦੀ ਆਉਂਦਾ ਹੈ। ਇਵੇਂ ਹੀ ਹੋਇਆ। ਅੱਜ ਵਿਆਹ ਦਾ ਦਿਨ ਸੀ। ਇਲਾਕੇ ਦੀਆਂ ਨਾਮਵਰ ਹਸਤੀਆਂ ਵਿਆਹ ਵਿੱਚ ਸ਼ਿਰਕਤ ਕਰਨ ਲਈ ਪਹੁੰਚੀਆਂ। ਬਰਾਤ ਵੀ ਪਹੁੰਚ ਚੁੱਕੀ ਸੀ। ਸ਼ਾਨਦਾਰ ਸੋਫਿਆਂ 'ਤੇ ਬੈਠ ਲੋਕ ਪੈਗ ਤੇ ਲੈਗ ਨੋਚ ਰਹੇ ਸਨ। ਹਰ ਪਾਸੇ ਇਸ ਸ਼ਾਨਦਾਰ ਵਿਆਹ ਦੀ ਤਾਰੀਫ਼ ਹੋ ਰਹੀ ਸੀ। ਕਿਤੇ ਨਾ ਕਿਤੇ ਪਾਲਾ ਅੰਦਰੋਂ ਅੰਦਰੀ ਬੜਾ ਖੁਸ਼ ਸੀ। ਉਸ ਦੀ ਹਉਮੈ ਅਤੇ ਹੰਕਾਰ ਬੜਾ ਸਿਖਰਾਂ 'ਤੇ ਸੀ, ਜਦੋਂ ਲੋਕ ਇਲਾਕੇ ਦਾ ਸਭ ਤੋਂ ਵਧੀਆ ਵਿਆਹ ਕਹਿ ਰਹੇ ਸੀ। ਡੋਲੀ ਤੁਰਨ ਤੱਕ ਲਗਭਗ ਅੱਧਿਓਂ ਵੱਧ ਲੋਕ ਜਾ ਚੁੱਕੇ ਸਨ। ਸਮਾਂ ਬੀਤਿਆ, ਡੋਲੀ ਦਾ ਵੇਲਾ ਆਇਆ ਤਾਂ ਸਿਰਫ਼ ਕੁਝ ਕੁ ਪਰਿਵਾਰਕ ਮੈਂਬਰ ਹੀ ਸਨ। ਡੋਲੀ ਵਿਦਾ ਹੋਈ, ਬਾਕੀ ਲੋਕ ਫਿਰ ਤੋਂ ਪੈਲੇਸ ਦੇ ਅੰਦਰ ਗਏ। ਧੀ ਵਿਦਾ ਹੋਈ। ਪਾਲਾ ਥੋੜ੍ਹਾ ਜਿਹਾ ਉਦਾਸ ਸੀ। ਮਨ ਹੌਲਾ ਕਰਨ ਲਈ ਥੋੜ੍ਹਾ ਜਿਹਾ ਸਾਈਡ ਨੂੰ ਟਹਿਲਣ ਨਿਕਲਿਆ ਤਾਂ ਇੱਕਦਮ ਰੂਹ ਕੰਬ ਗਈ, ਜਦੋਂ ਇੱਕ ਬਜ਼ੁਰਗ ਮਹਿਲਾ ਤੇ ਉਹਦੇ ਨਾਲ ਇੱਕ ਛੋਟੀ ਜਿਹੀ ਬੱਚੀ ਨੂੰ ਜੂਠੀਆਂ ਪੱਤਰਾਂ ਵਿੱਚੋਂ ਖਾਣਾ ਖਾਂਦੇ ਦੇਖਿਆ। ਛੋਟੀ ਜਿਹੀ ਬੱਚੀ, ਉਮਰ 7-8 ਸਾਲ, ਉੱਚੀ ਜਿਹੀ ਫਰਾਕ ਪਾਈ ਹੋਈ, ਉਹਦੇ ਗੋਡੇ ਵਿੱਚੋਂ ਅਤੇ ਸਿਰ ਵਿੱਚੋਂ ਖੂਨ ਸਿਮ ਰਿਹਾ ਸੀ। ਅੱਖਾਂ ਵਿੱਚ ਹੰਝੂ, ਪਰ ਉਹ ਖਾਣ ਵਿੱਚ ਮਗਨ ਸੀ। ਕੋਲ ਜਾ ਕੇ ਪਾਲਾ ਬੋਲਿਆ, "ਮਾਤਾ ਜੀ, ਇਹ ਕੀ ਕਰ ਰਹੇ ਹੋ? ਜੂਠਾ ਖਾਣਾ ਕਿਉਂ ਖਾ ਰਹੇ ਹੋ? ਆਓ ਅੰਦਰ ਆ ਕੇ ਖਾਣਾ ਖਾ ਲਓ।" ਮਾਤਾ ਬੋਲੀ, "ਬੇਟਾ, ਗਈ ਸੀ ਬੱਚੀ ਅੰਦਰ, ਪਰ ਤੁਹਾਡੇ ਕਿਸੇ ਪ੍ਰਬੰਧਕ ਨੇ ਖਾਣਾ ਤਾਂ ਕੀ ਦੇਣਾ ਸੀ, ਧੱਕਾ ਮਾਰਿਆ, ਜਿਸ ਕਾਰਨ ਬੱਚੀ ਦੇ ਸਿਰ ਤੇ ਗੋਡੇ ਉੱਤੇ ਸੱਟ ਵੀ ਲੱਗੀ ਏ। ਬਾਕੀ ਕੋਈ ਗੱਲ ਨਹੀਂ ਪੁੱਤਰਾ, ਜੂਠ ਸੱਚ ਰੱਜੇ ਪੁੱਜੇ ਲੋਕਾਂ ਦਾ ਬਹਾਨਾ ਹੁੰਦਾ। 3 ਦਿਨ ਤੋਂ ਭੁੱਖੇ ਲਈਏ ਜੂਠ ਨਹੀਂ, ਇਹ ਵੀ ਅੰਮ੍ਰਿਤ ਹੈ। ਨਾਲੇ ਬੇਟਾ ਜੀ, ਹੁਣ ਤਾਂ ਭਰ ਪੇਟ ਖਾ ਲਿਆ ਤੇ ਤ੍ਰਿਪਤੀ ਹੋ ਗਈ।" ਪੰਜ ਛੇ ਪੱਤਰਾਂ ਵਿੱਚੋਂ ਇੱਕ ਪੱਤਰ ਵਿੱਚ ਇਕੱਠੇ ਕੀਤੇ ਚੌਲ ਲਿਫ਼ਾਫ਼ੇ 'ਚ ਪਾਉਂਦੀ ਹੋਈ ਬੋਲੀ, "ਮੈਂ ਤਾਂ ਰਾਤ ਜੋਗੇ ਵੀ ਲੈ ਲਏ ਨੇ।" ਕਹਿੰਦੀ ਹੋਈ ਉੱਠ ਕੇ ਤੁਰਨ ਲੱਗੀ। ਪਾਲੇ ਨੇ ਗਹੁ ਨਾਲ ਤੱਕਿਆ। ਉਹ ਮੰਗਤੀ ਨਹੀਂ ਸੀ, ਕਿਉਂਕਿ ਉਸ ਨੇ ਪਾਲੇ ਅੱਗੇ ਹੱਥ ਨਹੀਂ ਅੱਡਿਆ, ਬਲਕਿ ਚੁੰਨੀ ਨਾਲ ਲਿਬੜੇ ਹੋਏ ਹੱਥ ਨੂੰ ਪੂੰਝਦੇ ਹੋਏ ਪਾਲੇ ਦੇ ਸਿਰ 'ਤੇ ਹੱਥ ਰੱਖ ਕੇ ਬੋਲੀ, "ਜਿਉਂਦਾ ਰਹਿ ਪੁੱਤਰਾ, ਰੱਬ ਤੈਨੂੰ ਬਹੁਤਾ ਦੇਵੇ।" ਉਹ ਚਲੀ ਗਈ। ਨਾਲ ਉਂਗਲ ਲੱਗੀ ਛੋਟੀ ਜਿਹੀ ਬੱਚੀ ਪਿੱਛੇ ਪਰਤ ਕੇ ਵੇਖਿਆ ਤਾਂ ਪਾਲ ਸਿਉਂ ਦੀਆਂ ਭੁੱਬਾਂ ਨਿਕਲ ਗਈਆਂ। ਹੰਕਾਰ ਚੂਰੋ-ਚੂਰ ਹੋ ਗਿਆ। ਪਾਲੇ ਨੇ ਮਹਿਸੂਸ ਕੀਤਾ ਕਿ ਅੱਜ ਨਾਸ਼ੁਕਰੇ ਲੋਕਾਂ 'ਤੇ ਲੱਖਾਂ ਰੁਪਇਆ ਖਰਚ ਕਰ ਦਿੱਤੇ ਨੇ, ਪਰ ਜਦੋਂ ਰੱਬ ਖੁਦਾ ਖੁਦ ਆਇਆ ਸੀ ਅਸ਼ੀਰਵਾਦ ਦੇਣ, ਉਸ ਨੂੰ ਇੱਕ ਸੁੱਚੀ ਥਾਲੀ ਵੀ ਨਹੀਂ ਭੇਟ ਕਰ ਸਕਿਆ।